ਮੁਕਤ ਪਾਏ ਲਾਗ ਚਰਣੀ, ਸਤਿਗੁਰ ਸ਼ਬਦ ਸੁਣਾਏ। ਕਹੇ ਨਾਨਕ ਵਿਚਾਰ ਦੇਖੋ ਬਿਨ ਸਤਿਗੁਰ ਮੁਕਤ ਨਾ ਪਾਏ। ਭਾਵ ਕਿ ਜੇ ਕੋਈ ਆਪਣੀ ਗਲਤੀ ਕਰਕੇ ਗੁਰੂ ਤੋਂ ਬੇਮੁਖ ਹੋ ਜਾਵੇ ਤਾਂ ਉਹ ਗੁਰੂ ਤੋਂ ਬਿਨਾਂ ਮੁਕਤੀ ਨਹੀਂ ਹੋ ਸਕਦਾ। ਕਈ ਜੂਨਾਂ ਵਿੱਚ ਭਰਮ ਭਰਮ ਕੇ ਵੀ ਮੁਕਤੀ ਗੁਰੂ ਦੇ ਚਰਨੀ ਪਿਆਂ ਹੁਕਮ ਮੰਨਿਆ ਹੀ ਹੁੰਦੀ ਹੈ। ਗੁਰੂ ਦੀ ਚਰਨੀ ਪੈਣ ਤੋਂ ਇਲਾਵਾ ਹੋਰ ਕਿਸੇ ਸਾਧਨ ਨਾਲ ਮੁਕਤੀ ਨਹੀਂ ਹੋ ਸਕਦੀ। ਭਾਵ ਕਿ ਮਨੁੱਖ ਦਾ ਨਿਸਤਾਰਾ ਗੁਰੂ ਦੇ ਚਰਨੀ ਲੱਗਿਆ ਹੀ ਹੋਣਾ ਹੈ। ਫਿਰ ਇਹ ਸਾਡੇ ਤੇ ਹੈ ਕਿ ਅਸੀਂ ਨਿਸਤਾਰਾ ਇਸੇ ਜਨਮ ਵਿੱਚ ਕਰਵਾਉਣਾ ਹੈ ਜਾਂ ਅਨੇਕਾਂ ਜੂਨਾਂ ਵਿੱਚ ਭਰਮ ਭਰਮ ਕੇ ਫਿਰ ਕਰਵਾਉਣਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਉਹ ਭੁੱਲ ਚੁੱਕ ਮਾਫ ਕਰਨ। ਜੇ ਸਾਖੀ ਵਧੀਆ ਲੱਗੀ ਹੋਵੇ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਜੀ। ਆਪ ਜੀ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।